ਬਿਲਕੁਲ ਦੇਖ ਸਕਦੇ ਹੋ, ਤਿਲਕ ਨਗਰ ਦੇ ਵਿੱਚ ਲਾਈਵ ਹੋਏ ਆ, ਜਿੱਥੇ ਦੇਖ ਸਕਦੇ ਹੋ ਇਹ ਈ ਰਿਕਸ਼ਾ ਹੈ ਜਿਹਦੇ ਬਾਹਰ ਜਿਹੜਾ ਖੜਾ, ਘਰ ਦੇ ਬਾਹਰ ਖੜਾ ਹੈ। ਉੱਥੇ ਜਿਹੜੀਆਂ ਬੈਟਰੀਆਂ ਜਿਹੜੀਆਂ ਕੱਢ ਲਈਆਂ ਜੀ ਚੋਰਾਂ ਵੱਲੋਂ। ਦੇਖ ਸਕਦੇ ਹੋ, ਗੱਲਬਾਤ ਕਰਾਂਗੇ ਪਰਿਵਾਰਕ ਮੈਂਬਰ ਨਾਲ ਜਿਨ੍ਹਾਂ ਦਾ ਈ ਰਿਕਸ਼ਾ ਹੈ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜੇਸ਼ ਹੈ ਜੀ।
ਰਜੇਸ਼ ਜੀ, ਇਹ ਕੀ ਹੋਇਆ ਜੀ ਸਾਰਾ?
ਅ, ਹੋਇਆ ਇਹ ਹੈ ਜੀ, ਰਾਤੀ ਤਿੰਨ ਕੁ ਵਜੇ ਨਾ, ਤਕਰੀਬਨ ਤਿੰਨ ਵੱਜ ਕੇ ਅੱਠ ਮਿੰਟ ਤੇ ਚੋਰ ਆਏ ਨੇ।
ਹੂੰ
ਆਏ ਤੇ ਉਹਨਾਂ ਨੇ ਆ ਕੇ ਇਹਦਾ ਲੋਕ ਪੱਟਿਆ, ਲੋਕ ਪੱਟ ਕੇ ਵਿੱਚੋਂ ਤਿੰਨ ਬੈਟਰੀਆਂ ਕੱਢ ਕੇ ਫਰਾਰ ਹੋ ਗਏ ਨੇ।
ਹੂੰ ਕਿਹੜਾ ਕਿਹੜਾ ਹੈ ਤੁਹਾਡਾ ਹੈਗਾ ਆਟੋ?
ਆਟੋ ਇਹ ਵਾਲਾ ਜੀ।
ਇਹ ਆਟੋ ਖੜਾ ਜੀ ਤੁਹਾਡਾ, ਇੱਥੇ ਖਿਲਾਰਦੇ ਸੀ ਤੁਸੀਂ ਅੱਗੇ ਵੀ?
ਨਹੀਂ, ਇਹ ਸਾਹਮਣੇ ਖੜਾ ਹੁੰਦਾ ਜੀ, ਉੱਥੇ ਘਰ ਦੇ ਮੂਹਰੇ ਲਾਇਆ ਹੁੰਦਾ ਔਰ ਉੱਥੇ ਚਾਰਜਿੰਗ ਤੇ ਖੜਾਇਆ ਹੋਇਆ ਸੀਗਾ।
ਅੱਛਾ, ਚਾਰਜਰ ਲੱਗਾ ਹੋਇਆ ਸੀ ਉਸ ਵੇਲੇ?
ਚਾਰਜਰ ਚਾਰਜਰ ਲੱਗਿਆ ਸੀ, ਚਾਰਜਿੰਗ ਤੋਂ ਉਹਨਾਂ ਨੇ ਉਤਾਰਿਆ, ਉਤਾਰ ਕੇ ਤਾਰਾਂ ਕੱਟੀਆਂ ਔਰ ਬੈਟਰੀਆਂ ਵਿੱਚੋਂ ਕੱਢ ਕੇ ਲੈ ਗਏ ਜੀ।
ਹੂੰ ਨਹੀਂ, ਜਿਸ ਵੇਲੇ ਚਾਰਜਰ ਲੱਗਾ ਹੋਇਆ ਸੀ ਉਸ ਵੇਲੇ ਤੁਹਾਨੂੰ ਕੋਈ ਪਤਾ ਨਹੀਂ ਲੱਗਾ ਕਿ ਤਾਰਾਂ, ਕਿਉਂਕਿ ਜਦੋਂ ਤਾਰਾਂ ਕੱਟਦੇ ਆ ਤੇ ਉਸ ਵੇਲੇ ਪਤਾ ਤੇ ਲੱਗਦਾ ਹੀ ਹੈ ਬਿਜਲੀ ਦੀ ਤਾਰਾਂ ਦੇ ਨਾਲ।
ਨਹੀਂ ਜੀ, ਕੁਝ ਨਹੀਂ ਪਤਾ ਲੱਗਿਆ। ਰਾਤ ਨੂੰ ਇਦਾਂ ਹੀ ਤਿੰਨ ਵੱਜ ਕੇ ਅੱਠ ਮਿੰਟ ਤੇ ਆਏ ਨੇ ਉਹ, ਉਹ ਵੀ ਸਾਹਮਣੇ ਦੇ ਸੀਸੀਟੀਵੀ ਦੇ ਵਿੱਚ ਰਿਕਾਰਡਿੰਗ ਹੋਈ ਆ, ਉੱਥੋਂ ਪਤਾ ਲੱਗਿਆ ਕਿ ਉਹ ਆਏ ਆ ਕੇ ਉਹਨਾਂ ਨੇ ਚਾਰਜਰ ਉਤਾਰਿਆ, ਉਤਾਰ ਕੇ ਵਿੱਚੋਂ ਤਾਰਾਂ ਕੱਟੀਆਂ ਔਰ ਬੈਟਰੀਆਂ ਕੱਢ ਕੇ ਲੈ ਗਏ ਜੀ।
ਹੂੰ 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 ਅੱਛਾ, ਬੈਟਰੀਆਂ ਜਿਹੜੀਆਂ, ਕਿੰਨੀਆਂ ਬੈਟਰੀਆਂ ਕੱਢ ਲਈਆਂ ਜੀ ਉਹਨਾਂ ਨੇ ਵਿੱਚੋਂ?
ਇਹ 'ਚ ਟੋਟਲ ਪੰਜ ਬੈਟਰੀਆਂ ਹੁੰਦੀਆਂ, ਜਿਹਦੇ ਵਿੱਚ ਉਹਨਾਂ ਨੇ ਤਿੰਨ ਬੈਟਰੀਆਂ ਕੱਢ ਲਈਆਂ। ਤਿੰਨ ਬੈਟਰੀਆਂ ਕੱਢ ਕੇ ਬਾਈਕ ਤੇ ਰੱਖ ਕੇ ਕੰਬਲ ਵਿੱਚ ਲਪੇਟ ਕੇ ਫਿਰ ਫਰਾਰ ਹੋ ਗਏ ਨੇ ਉਹ।
ਹੂੰ ਅੱਛਾ, ਕੰਬਲ ਵਿੱਚ ਲਪੇਟ ਕੇ।
ਜੀ।
ਕਿੰਨੇ ਜਾਣੇ ਟੋਟਲ ਆਏ ਜੀ ਉਹ ਜਿਹੜੇ ਕੱਢਣ?
ਇਹ ਦੋ ਜਣੇ ਆਏ ਸੀਗੇ ਜੀ।
ਹੂੰ
ਜਿਹੜਾ ਡਰਾ- ਅਹ ਮੋਟਰਸਾਈਕਲ ਚਲਾ ਕੇ ਆਇਆ, ਉਹਨੇ ਆ ਕੇ ਵਿੱਚੋਂ ਬੈਟਰੀਆਂ ਕੱਢੀਆਂ ਔਰ ਜਿਹੜਾ ਪਿੱਛੇ ਬੈਠਾ ਹੋਇਆ ਸੀਗਾ ਉਹ ਫਿਰ ਜਾਂਦੇ ਹੋਏ ਚਲਾ ਕੇ ਲੈ ਗਏ।
ਹੂੰ ਅੱਛਾ, ਮੋਟਰਸਾਈਕਲ ਕਿਹੜੇ ਮੋਟਰਸਾਈਕਲ ਤੇ ਆਏ, ਪਤਾ ਲੱਗਾ ਤੁਹਾਨੂੰ ਥੋੜਾ?
ਉਹ ਸਪਲੈਂਡਰ ਤੇ ਆਏ ਆ ਜੀ।
ਅੱਛਾ, ਸਪਲੈਂਡਰ ਤੇ ਹੈ।
ਹਾਂਜੀ,
ਤੇ ਇਹ ਕਿੰਨੇ ਜਾਣੇ ਟੋਟਲ ਹੈਗੇ ਜੀ ਉਹ?
ਇਹ ਦੋ ਜਣੇ ਆਏ ਸੀਗੇ ਜੀ।
ਅੱਛਾ, ਦੋ ਜਾਣੇ ਆਏ ਆ। ਕੋਈ ਫੇਸ ਕਵਰ ਸੀ ਕੋਈ ਇਦਾਂ ਕਿ ਇਦਾਂ ਹੀ ਨਾਰਮਲੀ?
ਨਹੀਂ, ਫੇਸ ਕਵਰ ਕੋਈ ਨਹੀਂ ਸੀਗਾ, ਫੇਸ ਓਪਨ ਹੀ ਸੀ ਸਾਰਿਆਂ ਦੇ ਔਰ ਫੇਸ ਕਲੀਅਰ ਨਹੀਂ ਆਏ ਸੀਸੀਟੀਵੀ ਦੇ ਵਿੱਚ ਉਹਨਾਂ ਦੇ।
ਹੂੰ ਹੂੰ ਤੇ ਕਿੱਦਾਂ ਦੇਖਦੇ ਹੋ ਕਿ ਘਰ ਦੇ ਬਾਹਰ ਆਪਣੀ ਚੀਜ਼ ਲਾਈ ਹੈ ਆਪਾਂ ਤੇ ਘਰ ਦੇ ਬਾਹਰ ਵੀ ਸੇਫ ਨਹੀਂ ਹੈ, ਕਿੱਦਾਂ ਫਿਰ ਕ- ਆਪਾਂ ਕੰਮਕਾਰ ਕਰਾਂਗੇ? ਤੁਸੀਂ ਰੋਜ਼ਗਾਰ ਚਲਾਉਂਦੇ ਹੋ ਆਪਣਾ, ਈ ਰਿਕਸ਼ਾ ਚਲਾ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੇ ਹੋ ਤੇ ਇਦਾਂ ਲੁੱਟਾਂ ਖੋਹਾਂ ਹੋ ਜਾਂਦੀ ਹੈ ਤੇ ਫਿਰ ਕਿੱਦਾਂ ਦੇਖਦੇ ਹੋ ਮਾਹੌਲ ਨੂੰ?
ਅਸੀਂ ਤਾਂ ਆਪ ਪਰੇਸ਼ਾਨ ਹੋਏ ਹੋਏ ਜੀ, ਹੁਣ ਤਿੰਨ ਦਿਨ ਹੋ ਗਏ ਆ ਕਿ ਦਿਹਾੜੀ ਨਹੀਂ ਲੱਗੀ।
ਹੂੰ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਭਾਜੀ ਇਹ ਬੈਟਰੀਆਂ ਦਾ?
ਨੁਕਸਾਨ ਕਮ ਸੇ ਕਮ ਜੀ ਇੱਕ ਬੈਟਰੀ ਬਾਰਾਂ ਸਾਢੇ ਬਾਰਾਂ ਹਜ਼ਾਰ ਦੀ ਹੈ, ਤੁਸੀਂ ਆਪ ਹਿਸਾਬ ਲਗਾ ਲਓ ਤਿੰਨ ਬੈਟਰੀਆਂ ਕਿੰਨੇ ਦੀਆਂ ਪੈਣਗੀਆਂ।
ਹੂੰ ਬਾਕੀ ਛੱਤੀ ਹਜ਼ਾਰ ਦਾ ਨੁਕਸਾਨ ਹੋ ਗਿਆ ਤੁਹਾਡਾ ਟੋਟਲ, ਛੱਤੀ ਸੈਂਤੀ ਹਜ਼ਾਰ ਦਾ ਨੁਕਸਾਨ ਹੋ ਗਿਆ ਤੁਹਾਡਾ।
ਬਿਲਕੁਲ ਜੀ, ਬਿਲਕੁਲ ਜੀ। ਔਰ ਦੋ ਤਿੰਨ ਦਿਨ ਹੋ ਗਏ, ਹੁਣ ਦਿਹਾੜੀ ਵੀ ਨਹੀਂ ਲੱਗੀ, ਉਹ ਵੀ ਖੜਾ, ਇਹਦੀਆਂ ਕਿਸ਼ਤਾਂ ਵੀ ਦੇਣੀਆਂ, ਹੁਣ ਨਵੀਂ ਕਿਸ਼ਤ ਵੀ ਉੱਪਰ ਆ ਗਈ ਖੜੀ ਹੈ।
ਇਹ ਆਪਣਾ ਲਿਆ ਸੀ ਕਿ ਰੈਂਟ ਤੇ ਲਿਆ ਸਰ ਤੁਸੀਂ?
ਇਹ ਆਪਣਾ ਲਿਆ ਜੀ, ਕਿਸ਼ਤਾਂ ਤੇ ਲਿਆ ਹੋਇਆ ਇਹ।
ਅੱਛਾ, ਕਿਸ਼ਤ ਕਿੰਨੀ ਕਿਸ਼ਤ ਦਿੰਦੇ ਆਪਾਂ ਜੀ?
ਇਹ ਕਿਸ਼ਤ ਅਠਾਨਵੇਂ ਸੌ ਨੱਬੇ ਰੁਪਏ ਹੈ ਜੀ ਸਭ ਮਹੀਨੇ ਦੀ।
ਅਠਾਨਵੇਂ ਸੌ ਰੁਪਏ ਕਿਸ਼ਤ ਹੈਗੀ ਹੈ।
ਹਾਂਜੀ ਹਾਂਜੀ ਹਾਂਜੀ, ਮਹੀਨੇ ਦੀ ਅਠਾਨਵੇਂ ਸੌ ਨੱਬੇ ਰੁਪਏ ਕਿਸ਼ਤ ਆ।
ਹੂੰ ਹੂੰ ਕਿੱਦਾਂ ਦੇਖਦੇ ਹੋ ਕਿ ਚੋਰੀਆਂ ਨੂੰ ਜਿਹੜੇ ਅੰਜਾਮ ਦਿੰਦੇ ਆ ਚੋਰ ਆਪਣੇ ਨ- ਕੀ ਕੀ ਕਾਰਨ ਕੀ ਸਮਝਦੇ ਹੋ ਕਿ ਇਹ ਚੀਜ਼ ਚੋਰੀ ਨੂੰ?
ਔਰ ਇਹ ਨਸ਼ਾ ਵੱਧ ਰਿਹਾ ਜੀ, ਨਸ਼ੇ ਦੀ ਪੂਰਤੀ ਲਈ ਉਹ ਕਰ ਰਹੇ ਨੇ ਸਾਰਾ ਕੰਮ।
ਹੂੰ
ਉਹ ਵੇਖਣ ਨੂੰ ਤਾਂ ਬਿਲਕੁਲ ਇੰਟੈਲੀਜੈਂਟ ਬੰਦੇ ਲੱਗ ਰਹੇ ਸੀ, ਪੜ੍ਹੇ ਲਿਖੇ ਲੱਗ ਰਹੇ ਸੀ।
ਕੋਈ ਵੀਡੀਓ ਹੈਗੀ ਤੁਹਾਡੇ ਕੋਲ, ਸੀਸੀਟੀਵੀ ਵੀਡੀਓ ਦਿਖਾਓਗੇ ਮਾੜਾ?
ਹਾਂਜੀ ਹਾਂਜੀ, ਹੈਗੀ ਹੈ ਜੀ, ਬਿਲਕੁਲ ਬਿਲਕੁਲ।
ਵੀਡੀਓ ਵਗੈਰਾ ਜਿਹੜੀ ਆਈ ਹੈ ਸਾਹਮਣੇ।
ਇਹ ਦੇਖੋ ਜੀ, ਤੁਹਾਨੂੰ ਹੁਣੇ ਦਿਖਾ ਰਿਹਾ।
ਇਹ ਭਾਜੀ ਕਿੰਨੇ ਕੁ ਵਜੇ ਆਏ ਸੀ ਪੂਰੇ?
ਇਹ ਤਿੰਨ ਵੱਜ ਕੇ ਅੱਠ ਮਿੰਟ ਤੇ ਆਏ ਆ ਸਰ ਇਹ, ਔਰ ਤਿੰਨ ਵੱਜ ਕੇ ਵੀਹ ਮਿੰਟ ਤੇ ਇਹ ਵਾਰਦਾਤ ਨੂੰ ਅੰਜਾਮ ਦੇ ਕੇ ਚਲੇ ਗਏ ਆ ਜੀ।
ਹੂੰ।
ਹੂੰ
ਔਰ ਆਪ ਜੀ ਨੂੰ ਮੈਂ ਵੀਡੀਓ ਦਿਖਾ ਰਿਹਾ।
ਇਹ ਤਿੰਨ ਵਜੇ ਦੀ ਇਹ ਜੇ ਘਟਨਾ ਸਾਰੀ?
ਹਾਂਜੀ, ਸਵੇਰ ਤਿੰਨ।
ਕਿੰਨਾ ਕੁ ਟਾਈਮ ਲੱਗਾ?
POLICE ਕੰਪਲੇਂਟ ਕੀਤੀ ਹਾਲ ਫਿਲਹਾਲ ਤੁਸੀਂ?
POLICE ਕੰਪਲੇਂਟ ਕੀਤੀ ਹੈ ਜੀ, ਕੱਲ ਗਏ ਸੀ ਕੰਪ- ਹਾਂਜੀ, ਕੱਲ ਕੰਪਲੇਂਟ ਕੀਤੀ ਸੀ ਔਰ ਉਹ ਅੱਜ ਆਏ ਨੇ ਮੌਕਾ ਦੇਖਣ ਔਰ ਆ ਕੇ ਉਹਨਾਂ ਨੇ ਮੇਰੇ ਕੋਲੋਂ ਵੀਡੀਓਜ਼ ਲਈਆਂ ਜਿਹੜੀਆਂ ਮੈਂ ਆਂਢ ਗੁਆਂਢ ਤੋਂ ਇਕੱਠੀਆਂ ਕੀਤੀਆਂ ਸੀਸੀਟੀਵੀ ਤੋਂ।
ਹਾਂ, ਮੌਕਾ ਦੇਖਣ ਆਈ POLICE? ਹਾਂ, ਅੱਛਾ।
ਤੇ ਨਹੀਂ, ਵੀਡੀਓ ਤੇ ਜਿਹੜਾ ਕਢਾਣਾ ਜਿਹੜਾ ਪ੍ਰਸ਼ਾਸਨ ਦਾ ਕੰਮ ਹੈ, ਆ ਕੇ ਦੇਖਣਾ ਕਿ ਜਾਂਚ ਕਰਨਾ ਕਿ ਵੀਡੀਓ 'ਚ ਦੇਖਣੇ ਮੁੰਡੇ ਕਿਹੜੇ ਕਿਹੜੇ ਨਹੀਂ ਹੈ। ਤੁਸੀਂ ਵੀਡੀਓ ਕਢਾ ਰਹੇ ਹੋ, ਕੰਮ POLICE ਦਾ ਤੁਸੀਂ ਕਰ ਰਹੇ ਹੋ ਸਾਰਾ।
ਜਿਹੜੇ ਮੌਜੂਦਾ ਜਿਹੜੇ ਥਾਣੇਦਾਰ ਸਾਹਿਬ ਸੀਗੇ, ਉਹ ਕਹਿੰਦੇ ਮੇ- ਭਾਰਗੋ ਕੈਂਪ ਤੇਰਾਂ ਨੰਬਰ ਗਲੀ ਦੇ ਵਿੱਚ।
ਕਿਹੜੇ ਥਾਣੇ 'ਚ ਤੁਸੀਂ ਕੰਪਲੇਂਟ ਦਿੱਤੀ ਹੈ? ਹੂੰ ਵੀਡੀਓ ਕਿਹੜੀ ਹੈ
ਨਹੀਂ, ਵੀਡੀਓ ਦਿਖਾਓ ਪਹਿਲਾਂ ਕੀ।
ਵੀਡੀਓ ਤੁਹਾਨੂੰ ਦਿਖਾ ਰਹੇ ਆ, ਇਹ ਦੇਖੋ ਜੀ, ਇਹ ਵੀਡੀਓ।
ਜੀ? ਦਿਖਾਓ, ਸਾਹਮਣੇ ਕਰਿਓ ਮਾੜਾ ਜਿਹਾ। ਦੇਖ ਸਕਦੇ ਹੋ ਸੀਸੀਟੀਵੀ ਵੀਡੀਓ ਦੇ ਉੱਤੇ ਵੀ ਜਿਹੜਾ ਆ ਰਿਹਾ, ਇਹ ਜਿਹੜਾ ਨੀਲੇ ਕਲਰ ਦਾ ਇਹ ਰਿਕਸ਼ਾ ਹੈਗਾ, ਉਹ ਤੋਂ ਜਿਹੜੀਆਂ ਬੈਟਰੀਆਂ ਕੱਢਦੇ ਨਜ਼ਰ ਆ ਰਹੇ। ਸਪਲੈਂਡਰ ਮੋਟਰਸਾਈਕਲ ਤੁਸੀਂ ਦੇਖ ਰਹੇ ਹੋ, ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਭਾਜੀ ਇੱਕੋ ਹੀ ਹਲੇ ਤੇ ਇੱਕੋ ਹੀ ਆ ਰਿਹਾ, ਦੂਜਾ ਕਿੱਥੇ ਹੈ ਜੀ?
ਹਾਂਜੀ ਹਾਂਜੀ, ਦੋਨੇ ਹੀ ਹੈ ਜੀ, ਦੇਖਿਓ ਹੁਣੇ ਆਣਗੇ। ਉਹ ਦੇਖਿਓ, ਉਹ ਬੈਟਰੀਆਂ ਉਹਨਾਂ ਨੇ ਕੱਢ ਲਈਆਂ ਹੋਈਆਂ ਔਰ ਦੂਸਰਾ ਉਹ ਦੇਖੋ ਅੱਗੇ ਬੈਠ ਕੇ ਚਲਾ ਰਿਹਾ।
ਵਾਈਟ ਕਿਹਦੇ ਚੱਲਦੇ ਪਏ?
ਹੂੰ
ਔਰ ਇਸ ਤੋਂ ਅਗਲੀ ਵੀਡੀਓ ਉਹ ਵੀ ਤੁਹਾਨੂੰ ਦਿਖਾ ਦਿੰਦੇ ਆ।
ਹੂੰ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ, ਸੌਰੀ, ਇਹ ਦੇਖੋ, ਇਹਦੇ ਵਿੱਚ ਦੋਨੋਂ ਆ ਰਹੇ ਆ ਜੀ।
ਹੂੰ ਹੂੰ
ਕਿੰਨਾ ਕੁ ਸਮਾਂ ਲਾਇਆ ਉਹਨਾਂ ਨੇ?
ਤਕਰੀਬਨ ਜੀ ਦਸ ਪੰਦਰਾਂ ਮਿੰਟ ਲਗਾਏ ਉਹਨਾਂ ਨੇ,
ਹੂੰ
ਹੂੰ
ਦਸ ਪੰਦਰਾਂ ਮਿੰਟ ਦੇ ਵਿੱਚ ਹੀ ਉਹ ਸਾਰਾ ਕੰਮ ਕਰਕੇ ਚਲੇ ਗਏ ਜੀ।
ਹੂੰ ਹੁਣ ਹਾਲ ਫਿਲਹਾਲ ਕੀ ਮੰਗ ਕਰਦੇ ਹੋ ਫਿਰ?
ਹੂੰ ਭਾਜੀ ਦੇਖੋ, ਇੱਕ ਸਵਾਲ ਹੈ ਸਾਡਾ ਵੀ, ਤੁਸੀਂ ਕੋਈ ਐ ਨਹੀਂ ਕਿ ਜਾੜ ਲ- ਜਾੜ ਪਾਸੇ ਰਹਿ ਰਹੇ ਹੋ, ਰਿਹਾਇਸ਼ੀ ਏਰੀਆ ਸਾਰਾ, ਨਾਲ ਨਾਲ ਘਰ ਹੈ ਸਾਰੇ, ਕਿਉਂਕਿ ਪੋਸ਼ ਇਲਾਕੇ ਵਿੱਚ ਰਹਿ ਰਹੇ ਹੋ ਤੁਸੀਂ, ਫਿਰ ਵੀ ਬੇਖੌਫ ਹੋ ਕੇ ਚੋਰੀ ਨੂੰ ਅੰਜਾਮ ਦੇਣਾ ਕਿੱਦਾਂ, ਕਿੰਨਾ ਕੁ ਸਹੀ ਸਮਝਦੇ ਹੋ ਤੁਸੀਂ ਇਹ ਚੀਜ਼ ਨੂੰ ਕਿ?
ਹਾਲ ਫਿਲਹਾਲ ਤਾਂ ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ ਜੀ, ਹਾਂਜੀ। ਇਹ ਤਾਂ ਬਹੁਤ ਗਲਤ ਹੈ ਜੀ, ਪ੍ਰਸ਼ਾਸਨ ਲਈ ਵੀ ਔਰ ਹਰ ਚੀਜ਼ ਲਈ, ਕਿਉਂਕਿ ਅਗਰ ਅਗਰ ਇਹੀ ਕੁਝ ਹੁੰਦਾ ਰਿਹਾ ਤੇ ਫਿਰ ਆਮ ਬੰਦਾ ਕਿੱਥੇ ਜਾ ਕੇ ਰ- ਰਹੇਗਾ ਔਰ ਕਿੱਥਾ ਕਿੱਦਾਂ ਰੋਟੀ ਕਮਾਏਗਾ ਔਰ ਕਿੱਦਾਂ ਖਾਏਗਾ?
ਹੂੰ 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 ਹੂੰ
ਹੁਣ ਤੁਹਾਡੇ ਸਾਹਮਣੇ ਹੀ ਆ ਕਿ ਰਾਤ ਨੂੰ ਪੌਣੇ ਤਿੰਨ ਵਜੇ ਇਹ ਤੋੜ ਕੇ ਕੱਢੀਆਂ ਗਈਆਂ ਜੀ, ਤੁਸੀਂ ਵੇਖ ਸਕਦੇ ਹੋ।
ਹੁਣ ਇਹ ਤੋੜ ਕੇ ਕੱਢੀਆਂ ਕਿੱਦਾਂ ਕੱਢੀਆਂ? ਉਹ ਟੁੱਟਾ ਪਿਆ ਦਿਖਾਓ।
ਦਿਖਾ ਸਕਦੇ ਹੋ ਮਾੜਾ ਜਿਹਾ?
ਹਾਂਜੀ ਹਾਂਜੀ ਹਾਂਜੀ, ਇਹ ਦੇਖੋ ਜੀ।
ਹੂੰ ਇਹ ਲੋਕ ਤੋੜਿਆ ਹੋਇਆ ਭਾਜੀ ਇਹ?
ਹਾਂਜੀ ਹਾਂਜੀ, ਇਹ ਲੋਕ ਲੱਗਿਆ ਹੁੰਦਾ ਉਹਨਾਂ ਨੇ ਇਹ ਚੀਜ਼ ਤੋੜ ਕੇ।
ਅੱਛਾ, ਜਦੋਂ ਤੁਸੀਂ ਇਹ ਬੈਟਰੀਆਂ ਦੇ ਨਾਲ ਤਾਲਾ ਲਗਾਇਆ ਹੁੰਦਾ ਤੇ ਤਾਲਾ ਟੁੱਟਾ ਹੋਇਆ ਭਾਜੀ ਇਹ?
ਹਾਂਜੀ ਹਾਂਜੀ, ਤਾਲਾ ਇਸੇ ਤਰ੍ਹਾਂ ਹੀ ਖੁੱਲਿਆ ਹੋਇਆ ਸੀਗਾ ਜੀ।
ਮਤਲਬ ਉੱਪਰੋਂ ਉੱਪਰੋਂ ਉਹਨਾਂ ਨੇ ਟੇਢਾ ਕਰਕੇ ਤੋੜ।
ਉੱਪਰੋਂ ਉਹਨਾਂ ਨੇ ਉੱਪਰੋਂ
ਕਿੱਥੇ ਖੋਲੋ ਮਾੜਾ ਇਹਨੂੰ ਖੋਲੋ, ਕਿੱਥੇ ਬੈਟਰੀਆਂ ਕਿੱਥੇ ਪਈਆਂ ਹੁੰਦੀਆਂ?
ਇਸ ਜਗ੍ਹਾ ਤੇ ਬੈਟਰੀਆਂ ਪਈਆਂ ਹੁੰਦੀਆਂ।
ਅਲ- ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆ ਤਿੰਨ ਬੈਟਰੀਆਂ ਭਾਜੀ, ਦੋ ਅੱਗੇ ਹੁੰਦੀਆਂ ਭਾਜੀ?
ਹਾਂਜੀ, ਤਿੰਨ ਬੈਟਰੀ, ਦੋ ਅੱਗੇ ਹੁੰਦੀਆਂ ਜੀ।
ਬਿਲਕੁਲ ਦੇਖ ਸਕਦੇ ਹੋ ਜਿਹੜਾ ਤਿੰਨ ਬੈਟਰੀਆਂ ਜਿਹੜੀਆਂ ਕੱਢ ਲਈਆਂ ਤੇ ਤਾਰਾਂ ਟੁੱਟੀਆਂ ਹੋਈਆਂ ਤੇ ਆਹ ਤਾਲਾ ਤੋੜਿਆ ਹੋਇਆ। ਤੇ ਦੇਖ ਸਕਦੇ ਹੋ ਲੋਕ, ਦੱਸਿਆ ਜਾ ਰਿਹਾ ਕਿ ਦੋ ਦਿਨ ਹੋ ਗਿਆ ਕਿ ਏਦਾਂ ਹੀ ਈ ਰਿਕਸ਼ਾ ਖੜਾ ਹੈ, ਨਾ ਤੇ ਕੋਈ ਕੰਮਕਾਰ ਚੱਲਿਆ ਇਹਨਾਂ ਦਾ। ਭਾਜੀ ਕਿੰਨੇ ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ ਤੁਹਾਡਾ ਹਾਲੇ ਤੱਕ? ਦਿਹਾੜੀਆਂ ਵੀ ਟੁੱਟੀਆਂ ਤੁਹਾਡੀਆਂ, ਕਿਸ਼ਤ ਵੀ ਤੁਸੀਂ ਦੇਣੀ ਹੈ।
ਬਿਲਕੁਲ ਜੀ, ਦਿਹਾੜੀਆਂ ਬਿਲਕੁਲ ਦੇਣੀ ਹੈ ਜੀ, ਦਿਹਾੜੀਆਂ ਵੀ ਟੁੱਟ ਗਈਆਂ ਔਰ ਅ, ਤੁਹਾਡੇ ਸਾਹਮਣੇ ਹੀ ਆ, ਬਾਰਾਂ ਸਾਢੇ ਬਾਰਾਂ ਹਜ਼ਾਰ ਦੀ ਇੱਕ ਬੈਟਰੀ ਹੈ, ਤਿੰਨ ਬੈਟਰੀਆਂ, ਉਹਦਾ ਨੁਕਸਾਨ ਹੋਇਆ।
ਹੂੰ
ਔਰ ਬਾਕੀ ਦਿਹਾੜੀਆਂ ਦਾ ਤੁਸੀਂ ਆਪ ਹਿਸਾਬ ਲਾਓ।
ਹੂੰ, ਘਰ ਦਾ ਜਿਹੜਾ ਗੁਜ਼ਾਰਾ ਭਾਜੀ ਆਪਾਂ ਇਹ ਰਿਸ਼ਕੇ ਤੋਂ ਹੀ ਕਰਦੇ ਪਏ ਹਾਂ।
ਬਿਲਕੁਲ ਜੀ ਬਿਲਕੁਲ, ਇਸੇ ਤੋਂ ਹੋ ਰਿਹਾ। ਹੁਣ ਦੋ ਦਿਨ ਹੋ ਗਏ ਦਿਹਾੜੀ ਨਹੀਂ ਲੱਗੀ, ਮੈਨੂੰ ਪਤਾ ਕਿ ਕਿਸ ਤਰ੍ਹਾਂ ਗੁਜ਼ਾਰਾ ਹੋ ਰਿਹਾ ਜੀ।
ਹੂੰ ਤੇ ਪ੍ਰਸ਼ਾਸਨ ਆਇਆ ਉਸ ਤੋਂ ਬਾਅਦ ਦੇਖਿਆ ਉਹਨਾਂ ਨੇ ਆ ਕੇ ਸੀਸੀਟੀਵੀ ਤੁਹਾਡੀ ਦੇਖੀ ਹੈ ਜਿਹੜੀ ਤੁਸੀਂ ਦਿਖਾਈ ਹੈ ਕੋਈ?
ਬਹੁਤ ਮੁਸ਼ਕਲ ਹੋ ਰਹੀ ਹੈ ਜੀ। ਸੀਸੀਟੀਵੀ ਪ੍ਰਸ਼ਾਸਨ ਆਏ ਨੇ, ਆ ਕੇ ਉਹਨਾਂ ਨੇ ਮੈਨੂੰ ਪੁੱਛਿਆ ਤੇ ਮੈਂ ਉਹਨਾਂ ਨੂੰ ਵੀਡੀਓਜ਼ ਦਿਖਾਈਆਂ। ਉਹਨਾਂ ਨੇ ਕਿਹਾ ਕਿ ਮੇਰੇ ਨੰਬਰ ਤੇ ਇਹਨਾਂ ਨੂੰ ਸੈਂਡ ਕਰ ਦਿਓ, ਅਸੀਂ ਸਵੇਰ ਕਾਰਵਾਈ ਕਰਾਂਗੇ।
ਹੂੰ
ਬਾਕੀ ਆ ਕੇ ਸੀਸੀਟੀਵੀ ਆਪਾਂ ਚੈੱਕ ਕਰਾਂਗੇ ਆ ਕੇ ਕੱਲ੍ਹ ਨੂੰ। ਬਾਕੀ ਹੁਣ ਦੇਖੋ, ਹਾਲੇ ਤੱਕ ਤਾਂ ਵੀਰ ਜੀ ਕੋਈ ਕਾਰਵਾਈ ਨਹੀਂ ਹੋਈ, ਹਾਲੇ ਤੱਕ ਕੋਈ ਕਾਰਵਾਈ ਨਹੀਂ।
ਤੇ ਕੀ ਕਾਰਵਾਈ ਹੋਈ ਹਾਲੇ ਤੱਕ ਭਾਜੀ ਪ੍ਰਸ਼ਾਸਨ ਵੱਲੋਂ? ਕੋਈ ਕਾਰਵਾਈ ਨਹੀਂ ਹੈ, ਬਸ ਕੀ ਹੌਸਲਾ ਮਿਲਿਆ ਤੁਹਾਨੂੰ, ਬਸ ਹੌਸਲਾ ਦਿੱਤਾ ਉਹਨਾਂ ਨੇ ਬਸ ਹਾਲੇ ਤੱਕ।
ਸਿਰਫ ਹੌਸਲਾ ਹੀ ਮਿਲਿਆ ਕਿ ਹਾਂਜੀ ਹੋ ਜਾਏਗਾ। ਉਹ ਵੀ ਉਹਨਾਂ ਨੇ ਕਿਹਾ ਕਿ ਇੱਕ ਦੋ ਪਰਸੈਂਟ ਹੈ ਕਿ ਬੰਦੇ ਮਿਲ ਜਾਣਗੇ।
ਹੂੰ ਹੂੰ
ਅਗਰ ਮਿਲ ਵੀ ਗਏ ਤਾਂ ਉਹਦਾ ਇਹ ਹੈ ਕਿ ਕੋਰਟ ਕਚਹਿਰੀਆਂ ਦੇ ਵਿੱਚ ਜਾਣਾ ਪਏਗਾ, ਜਿੰਨੇ ਦੀ ਇਹ ਬੈਟਰੀਆਂ ਉਸ ਤੋਂ ਵੱਧ ਦਾ ਤੁਹਾਡਾ ਖਰਚਾ ਹੋ ਜਾਣਾ।
ਇਹ ਕਿਹਨਾਂ ਵੱਲੋਂ ਕਿਹਾ ਗਿਆ ਨਹੀਂ ਗੱਲ?
ਇਹ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਜੀ।
ਠੀਕ ਹੈ,
ਫਿਰ ਇਹਦਾ ਮਤਲਬ ਆਸ ਨਾ ਲਾਈਏ, ਤੁਸੀਂ ਇਹੀ ਕਹਿਣਾ ਚਾਹੁੰਦੇ ਹੋ?
ਆਸ ਨਹੀਂ ਹੈਗੀ ਕਿ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਆਸ ਹੈਗੀ ਹੈ ਕਿ ਮਿਲੇਗੀ ਹੁਣ ਤਾਂ?
ਬਿਲਕੁਲ ਜੀ ਬਿਲਕੁਲ, ਨਾ ਜੀ ਨਾ, ਕੋਈ ਆਸ ਨਹੀਂ ਹੈ।
ਮਤਲਬ ਜਿਸ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਕਿ ਇਸ ਹਿਸਾਬ ਨਾਲ ਫਿਰ ਆਸ ਨਾ ਲਾਈਏ, ਇਹੀ ਗੱਲ ਹੈ।
ਬਿਲਕੁਲ ਜੀ ਬਿਲਕੁਲ, ਕਿਉਂਕਿ ਉਹਨਾਂ ਨੇ ਸਪਸ਼ਟ ਰੂਪ ਦੇ ਵਿੱਚ ਕਿਹਾ ਗਿਆ ਉਹਨਾਂ ਦੇ ਵੱਲੋਂ, ਕਹਿੰਦੇ ਵੀ ਇੱਕ ਅੱਧਾ ਪਰਸੈਂਟ ਹੈ ਕਿ ਮਿਲ ਸਕਦੀਆਂ ਨੇ,
ਮਤਲਬ ਇਹੀ ਕਹਿਣਾ ਚਾਹੁੰਦੇ ਹੋ ਕਿ ਜਨਤਾ ਨੂੰ ਤੁਸੀਂ ਆਪਣੇ ਮਾਲ ਦੀ ਆਪ ਜ਼ਿੰਮੇਵਾਰ ਹੋ।
ਆਪ ਜ਼ਿੰਮੇਵਾਰੀ ਰੱਖੋ ਜੀ।
ਹੂੰ ਮਤਲਬ ਇਹੀ ਆ ਉਹਨਾਂ ਦਾ ਕਹਿਣਾ ਵੀ ਹੁਣ।
ਬਿਲਕੁਲ ਜੀ ਬਿਲਕੁਲ, ਕਿਉਂਕਿ ਉਹਨਾਂ ਦੀ ਤਾਂ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਉਹਨਾਂ ਨੇ ਤੇ ਆ ਕੇ ਮੈਨੂੰ ਕਿਹਾ ਕਿ ਤੁਸੀਂ ਸੀਸੀਟੀਵੀ ਦੇ ਜਿਹੜੇ ਵੀਡੀਓ ਵੀਡੀਓ ਆ ਆਂਢ ਗੁਆਂਢ ਤੋਂ ਇਕੱਠੀਆਂ ਕਰ ਲਓ।
ਹੂੰ
ਉਹ ਮੈਂ ਇਕੱਠੀਆਂ ਕੀਤੀਆਂ ਤੇ ਆਏ, ਉਹਨਾਂ ਨੇ ਕਿਹਾ ਵੀ ਹਾਂਜੀ ਹੋ ਗਈਆਂ।
ਕਿਉਂਕਿ ਪੁਲਿਸ ਦਾ ਕੰਮ ਤੁਸੀਂ ਆਪ ਕਰ ਰਹੇ ਹੋ ਕਿ ਚੋ ਫਿਰ ਤੇ ਇਹੀ ਹੋ ਗਿਆ, ਚੋਰਾਂ ਨੂੰ ਵੀ ਤੁਹਾਨੂੰ ਆਪ ਹੀ ਫੜਨਾ ਪੈਣਾ ਭਾਜੀ ਫਿਰ।
ਕੀ ਕਰ ਸਕਦੇ ਜੀ, ਹੁਣ ਤੁਹਾਡੇ ਸਾਹਮਣੇ ਹੀ ਹੈ। ਅੱਜ ਸਵੇਰ ਅੱਜ ਸਵੇਰ ਦੇ ਇਹੀ ਕੰਮ ਤੇ ਫਿਰਦੇ ਆ, ਕਦੀ ਆਪਾਂ ਕਿਸੇ ਕਿਸੇ ਜਗ੍ਹਾ ਤੇ ਲੱਭ ਰਹੇ ਆ, ਕਦੀ ਕਿਸੇ ਜਗ੍ਹਾ ਤੇ ਸੀਸੀਟੀਵੀ ਖੰਗਾਲ ਰਹੇ ਆ ਕਿ ਕਿਸੇ ਪਾਸੋਂ ਕੋਈ ਪਤਾ ਲੱਗੇ, ਪਰ ਨਹੀਂ, ਕੁਝ ਨਹੀਂ ਪਤਾ ਲੱਗ ਰਿਹਾ ਜੀ।
ਹੂੰ
ਹੂੰ
ਹਰ ਪਾਸੋਂ ਜਿੱਧਰੋਂ ਵੀ ਜਾ ਰਹੇ ਚੋਰ ਸਪੀਡ ਤੇ ਜਾ ਰਹੇ ਆ, ਇੱਕ ਦੋ ਸੈਕਿੰਡ ਦੀ ਵੀਡੀਓ ਬਣ ਰਹੀ ਹੈ ਔਰ ਉਹਦੇ ਵਿੱਚ ਵੀ ਨਾ ਕੋਈ ਫੇਸ ਆ ਰਿਹਾ ਉਹਨਾਂ ਦਾ, ਨਾ ਹੀ ਕੋਈ ਗੱਡੀ ਨੰਬਰ ਆ ਰਿਹਾ।
ਹੂੰ ਤੇ ਭਾਜੀ ਐਂਡ ਮਰਦਾ ਮਰਦਾ ਕੋਈ ਗਰੀਬ ਬੰਦਾ ਮਾਰ ਰਿਹਾ ਜੀ।
ਮਰਦਾ ਤਾਂ ਗਰੀਬ ਬੰਦਾ ਹੀ ਹੈ ਜੀ।
ਹੂੰ ਜਿਹਨੇ ਆਪਣਾ ਰੋਜ਼ਗਾਰ ਦਿਹਾੜੀ ਪਾਣੀ, ਚਾਰ ਪੰਜ ਸੌ ਦਿਹਾੜੀ ਪਾਣੀ ਹੈ ਤੇ ਉਤੋਂ ਈ ਰਿਸ਼ਕੇ ਦਾ ਕਿਰਾਇਆ ਵੀ ਕੱਢਣਾ ਵਾ, ਤੇ ਇਦਾਂ ਦੇ ਹਾਲਾਤ ਰਹਿਣਗੇ ਤੇ ਭਾਜੀ ਕਿੱਦਾਂ ਫਿਰ ਆਪਾਂ ਕੰਮਕਾਰ ਕਰਾਂਗੇ ਭਾਜੀ?
ਬਿਲਕੁਲ, ਹਾਂਜੀ, ਬਿਲਕੁਲ ਜੀ ਬਿਲਕੁਲ। ਆਪੇ ਫਿਰ ਮਰਨ ਵਾਲਾ ਕੰਮ ਹੀ ਹੈ ਜੀ, ਗਰੀਬ ਬੰਦਾ ਕਰੇਗਾ ਕੀ?
ਹੂੰ ਇੱਕ ਪਾਸੇ ਪੰਜਾਬ ਸਰਕਾਰ ਵੱਡੇ ਵੱਡੇ ਵਾਅਦੇ ਕਰ ਰਹੀ ਹੈ।
ਦੋ ਦਿਨ ਹੋ ਗਏ ਵਿਹਲਾ ਬੈਠਾ, ਮੈਨੂੰ ਪਤਾ ਰੋਟੀ ਦਾ ਇੰਤਜ਼ਾਮ ਕਿੱਦਾਂ ਕਰਨਾ।
ਹੂੰ ਹੂੰ
ਜਿਹੜਾ ਬੰਦਾ ਦਿਹਾੜੀ ਦੇ ਸਿਰ ਤੇ ਹੀ ਜਿੰਦਾ, ਸਵੇਰ ਤੋਂ ਲੈ ਕੇ ਉਹਨੇ ਸ਼ਾਮ ਤੱਕ ਕੰਮ ਕਰਨਾ, ਕਿਸ਼ਤ ਵੀ ਕੱਢਣੀ ਆ, ਆਪਦੇ ਰੋਟੀ ਪਾਣੀ ਜੋਗੇ ਵੀ ਜੋੜਨੇ ਆ, ਰੋਟੀ ਪਾਣੀ ਜੋਗੇ ਇਕੱਠੇ ਕਰਨੇ।
ਹੂੰ ਹੂੰ
ਹੁਣ ਦੋ ਦਿਨ ਹੋ ਗਏ, ਕਿੱਥੋਂ ਇਕੱਠੇ ਕਰੀਏ?
ਹੂੰ
ਵਿਹਲੇ ਬੈਠੇ ਹੋਏ ਆ।
ਛੱਤੀ ਹਜ਼ਾਰ ਦਾ ਤੁਸੀਂ ਦੱਸਿਆ ਜਾ ਰਿਹਾ ਕਿ ਬੈਟਰੀਆਂ ਦਾ ਵੀ ਜਿਹੜਾ ਨੁਕਸਾਨ ਹੈ, ਉਹਦੇ ਲਈ ਵੀ ਇੰਤਜ਼ਾਮ ਕਰਨਾ ਪੈਣਾ ਪਹਿਲੇ, ਉਹ ਬੈਟਰੀਆਂ ਆਉਣਗੀਆਂ ਤੇ ਹੀ ਰਿਸ਼ਕਾ ਚੱਲੂਗਾ,
ਛੱਤੀ ਹਜ਼ਾਰ ਦਾ ਤਾਂ ਉਹ ਲਾਸ ਹੋ ਗਿਆ। ਬਾਕੀ ਹੁਣ ਬਿਲਕੁਲ ਜੀ,
ਤੁਹਾਨੂੰ ਕਿੰਨੇ ਕੁ ਵਜੇ, ਤੁਹਾਨੂੰ ਕਦੋਂ ਪਤਾ ਲੱਗਾ ਕਿ ਸਵੇਰੇ ਪਤਾ ਲੱਗਾ?
ਨਹੀਂ ਤੇ ਕੁਝ ਵੀ ਨਹੀਂ ਹੈ।
ਸਾਨੂੰ ਅਸੀਂ ਸਵੇਰ ਜਦੋਂ ਚਾਰਜਿੰਗ ਤੋਂ ਉਤਾਰਨ ਲੱਗੇ ਆ ਤੇ ਇਹਦਾ ਚਾਰਜਿੰਗ ਪਲੱਗ ਨਿਕਾਲਿਆ ਹੋਇਆ ਸੀਗਾ, ਬਾਹਰ ਕੱਢ ਕੇ ਰੱਖਿਆ ਪਿਆ ਸੀ।
ਜੇਬ 'ਚ ਪਾਓ।
ਜਦੋਂ ਇਹਦੀ ਚਾਬੀ ਲਗਾਈ ਤਾਂ ਔਨ ਨਹੀਂ ਹੋ ਰਿਹਾ ਸੀਗਾ, ਬਿਲਕੁਲ ਕੋਈ ਆਵਾਜ਼ ਨਹੀਂ ਆਈ ਜੀ।
ਕੋਈ ਖੜਕਾ ਵੀ ਨਹੀਂ ਆਇਆ ਤੁਹਾਨੂੰ? ਹੂੰ
ਬਾਹਰ ਇਸੇ ਤਰ੍ਹਾਂ ਜਿਵੇਂ ਹੁਣ ਡੋਗੀ ਬੈਠੇ ਹੋਏ ਨੇ, ਇਸੇ ਤਰ੍ਹਾਂ ਬੈਠੇ ਹੋਏ, ਨਾ ਹੀ ਉਹ ਭੌਂਕੇ ਆ ਤੇ ਨਾ ਕੋਈ ਆਵਾਜ਼ ਆਈ ਹੈ।
ਹੂੰ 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 ਕਿੰਨੇ ਕਿੰਨੇ ਚਿਰ ਹੋ ਗਿਆ ਤੁਹਾਨੂੰ ਆਟੋ ਲਿੱਤੇ?
ਜਦੋਂ ਇਹਨੂੰ ਔਨ ਕਰਨ ਆਟੋ ਲੈਣ ਨੂੰ ਸਰ ਛੇ ਮਹੀਨੇ ਹੋ ਗਏ ਆ।
ਅੱਗੇ ਵੀ ਕਦੀ ਇਦਾਂ ਦਾ ਸੀਨ ਹੋਇਆ ਜਾਂ ਫਿਰ
ਨਾ, ਬਿਲਕੁਲ ਨਹੀਂ ਜੀ,
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਭਾਜੀ ਇੱਥੇ ਲਗਾਉਂਦੇ ਇਹ ਆਪਣਾ ਆਟੋ?
ਕੋਈ ਕੋਈ ਖੜਕਾ ਵਗੈਰਾ?
ਛੇ ਮਹੀਨੇ ਹੋ ਗਏ ਸਰ, ਇੱਥੇ ਹੀ ਖੜਾ ਹੁੰਦਾ ਬਾਹਰ ਹੀ।
ਹੂੰ ਹੂੰ ਹੂੰ
ਹੂੰ
ਔਰ ਇਦਾਂ ਹੀ ਸੰਗਲ ਨਾਲ।
ਕਦੀ ਇਦਾਂ ਦਾ ਵਾਕਿਆ ਨਹੀਂ ਹੋਇਆ?
ਨਾ ਜੀ, ਕੋਈ ਵਾਕਿਆ ਨਹੀਂ ਹੋਇਆ ਇਦਾਂ ਦਾ, ਕੋਈ ਇਦਾਂ ਦਾ ਕੋਈ ਚਾਂਸ ਨਹੀਂ ਹੋਇਆ, ਨਾ ਹੀ ਕੋਈ ਸੁਣਨ ਵਿੱਚ ਆਇਆ
ਹੂੰ
ਹੂੰ
ਹੂੰ ਹੂੰ
ਕਿ ਇਸ ਸਾਈਡ ਤੇ ਇਦਾਂ ਕੁਝ ਹੋਇਆ ਹੋਵੇ।
ਹੂੰ
ਪਰ ਫਿਰ ਵੀ ਦੇਖਣ ਵਾਲੀ ਗੱਲ ਹੈ ਕਿ ਆਂਢ ਗੁਆਂਢ ਕਾਫੀ ਰਿਹਾਇਸ਼ ਹੈ ਜਾਂ ਫਿਰ ਫਿਰ ਵੀ ਇਦਾਂ ਦੀ ਘਟਨਾ ਹੋਣੀ ਇੱਕ ਵੱਡੀ ਗੱਲ ਹੈ।
ਜੀ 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 ਵੱਡੀ ਗੱਲ ਹੈ ਜੀ, ਆਂਢ ਗੁਆਂਢ ਖੁਦ ਹੈਰਾਨ ਹੈ ਕਿ ਇਹ ਹੋ ਕਿੱਦਾਂ ਗਿਆ ਜੀ।
ਹੂੰ
ਹੂੰ
ਹੁਣ ਅੱਗੇ ਮੋੜ ਦੇ ਉੱਪਰ ਵੀ ਸੀਸੀਟੀਵੀ ਲੱਗੇ ਹੋਏ, ਉਹਨਾਂ ਦੇ ਚੱਲ ਨਹੀਂ ਰਹੇ ਸੀ। ਉਹ ਕੱਲ ਉਹਨਾਂ ਨੇ ਪੂਰਾ ਦਿਨ ਇਹੀ ਕੰਮ ਕਰਵਾਇਆ ਕਿ ਉਹਨਾਂ ਦੀਆਂ ਗੱਡੀਆਂ ਵੀ ਬਾਹਰ ਖੜੀਆਂ ਹੁੰਦੀਆਂ।
ਹੂੰ
ਹੂੰ
ਅੱਜ ਮੇਰੇ ਨਾਲ ਹੋਇਆ, ਕੱਲ ਕੀ ਪਤਾ ਕਿਸੇ ਹੋਰ ਨਾਲ ਵੀ ਹੋ ਸਕਦਾ।
ਹੂੰ ਮਤਲਬ ਮਹੱਲੇ ਵਾਲਿਆਂ ਨੂੰ ਆਪ ਹੀ ਕੰਮ ਕਰਨਾ ਪਏਗਾ ਤੁਸੀਂ
ਹੂੰ
ਆਪ ਹੀ ਕੰਮ ਕਰਨਾ ਪੈਣਾ
ਕਹਿਣ ਦਾ ਮਤਲਬ।
ਮਤਲਬ ਕਿ ਜੇ ਆਪਾਂ ਬਾਈਕ ਲਗਾਈ ਹੈ ਜਾਂ ਕੋਈ ਚੀਜ਼ ਬਾਹਰ ਲਗਾਈ ਹੈ ਤੇ ਆਪਣੀ ਰੱਖਿਆ ਆਪਾਂ ਆਪਣੀ ਚੀਜ਼ ਦੀ ਆਪਣੀ POLICE ਦੇ ਸਵਾਲ ਦੇਖਣਾ ਚਾਹੀਦਾ।
ਜੀ, ਬਿਲਕੁਲ। ਨਾ ਜੀ ਨਾ, ਕਿਉਂਕਿ ਰਾਤ ਨੂੰ POLICE ਵਾਲਾ ਆਂਦਾ, ਅਗਰ ਆਂਦੇ ਵੀ ਆ ਬਾਰੋ ਬਾਰ ਹੋ ਕੇ ਚਲੇ ਜਾਂਦੇ ਆ, ਇਸ ਸਾਈਡ ਤੇ ਕੋਈ ਨਹੀਂ ਆ ਰਿਹਾ ਜੀ।
ਹੂੰ ਹੂੰ
ਹੂੰ ਹਾਲ ਫਿਲਹਾਲ ਹੁਣ ਮੰਗ ਕੀ ਕਰਦੇ ਹੋ?
ਮੰਗ ਤਾਂ ਇਹੀ ਕਰ ਰਹੇ ਹਾਂ ਜੀ, ਚੋਰਾਂ ਨੂੰ ਫੜਿਆ ਜਾਵੇ, ਜਿਹੜੀ ਮੇਰੀਆਂ ਬੈਟਰੀਆਂ ਗਈਆਂ ਉਹ ਵਾਪਸ ਦਿਲਾਈਆਂ ਜਾਣ।
ਹੂੰ ਹੂੰ ਹੂੰ
ਮੈਂ ਗਰੀਬ ਬੰਦਾ, ਮੈਂ ਕਿੱਥੋਂ ਲਿਆ ਕੇ ਪਾਵਾਂਗਾ ਹੁਣ?
ਹੂੰ ਇੱਕ ਹੂੰ
ਛੱਤੀ ਹਜ਼ਾਰ ਰੁਪਏ ਮੈਂ ਕਿੱਥੋਂ ਕੱਢਾਂਗਾ? ਦਸ ਹਜ਼ਾਰ ਮਹੀਨੇ ਦੀ ਤਾਂ ਮੈਂ ਕਿਸ਼ਤ ਕੱਢ ਰਿਹਾ ਵਾਂ, ਤੇ
ਹੂੰ
ਹੂੰ ਇੱਕ ਵਾਰੀ ਫੇਰ ਇੱਕ ਵਾਰੀ ਫੇਰ ਦਿਖਾ ਦਿਓ ਜਿਹੜੀ ਸੀਸੀਟੀਵੀ ਹੈਗੀ ਆ ਤੁਹਾਡੇ ਕੋਲ।
ਫਿਰ ਮੈਂ ਰੋਟੀ ਕਿੱਥੋਂ ਖਾਵਾਂਗਾ? ਹਾਂਜੀ ਹਾਂਜੀ, ਜ਼ਰੂਰ ਜੀ।
ਹੂੰ
ਅ, ਤਸਵੀਰਾਂ ਕਿਹੜਾ ਮਹੱਲਾ?
ਇਸ ਵੇਲੇ ਤੁਹਾਨੂੰ ਦੱਸ ਦਈਏ ਕਿ ਤਿਲਕ ਨਗਰ ਵਿੱਚ ਇੱਕ ਈ ਰਿਕਸ਼ਾ ਚਲਾ ਰਹੇ
ਅ, ਬਿਲਕੁਲ ਇੱਕ ਵਾਰ ਫੇਰ ਤੁਹਾਨੂੰ ਦੱਸ ਦਈਏ ਕਿ ਤਿਲਕ ਨਗਰ ਦੇ ਵਿੱਚ ਇਹ ਈ ਰਿਕਸ਼ਾ ਖੜਾ ਹੋਇਆ ਸੀ, ਜਿੱਦਾਂ ਘਰ ਦੇ ਬਾਹਰ ਖੜਾ ਸੀ ਤੇ ਦੱਸਿਆ ਜਾ ਰਿਹਾ ਕਿ ਦਸ ਹਜ਼ਾਰ ਰੁਪਏ ਜਿਹੜੀ ਕਿਸ਼ਤ ਕੱਢ ਰਿਹਾ ਸੀ ਇਹ ਵਿਅਕਤੀ, ਤੇ ਦੱਸਿਆ ਜਾ ਰਿਹਾ ਦੋ ਦਿਨ ਹੋ ਗਿਆ ਕਿ ਇਦਾਂ ਹੀ ਇਹਨਾਂ ਦੀ ਗੱਡੀ ਖੜੀ ਹੋਈ ਹੈ, ਕਿਉਂਕਿ ਜਿਹੜੀ ਬੈਟਰੀਆਂ ਜਿਹੜੀਆਂ ਲੱਗੀਆਂ ਹੋਈਆਂ ਸੀ, ਪੰਜ ਬੈਟਰੀਆਂ ਹੁੰਦੀਆਂ, ਦੋ ਅੱਗੇ ਤੇ ਤਿੰਨ ਪਿੱਛੇ।
ਵਾਲੇ ਨੇ।
ਤਿੰਨ ਬੈਟਰੀਆਂ ਜਿਹੜੀਆਂ ਪਿੱਛੋਂ ਜਿਹੜੀਆਂ ਚੋਰਾਂ ਵੱਲੋਂ ਜਿਹੜੀਆਂ ਕੱਢ ਲੈਂਦੀਆਂ ਤੇ ਸੀਸੀਟੀਵੀ ਦੇ ਵਿੱਚ ਆਉਂਦੇ, ਸਪਲੈਂਡਰ ਵਿੱਚ ਦੋ ਮੋ- ਮੋਟਰਸਾਈਕਲ ਸਵਾਰ ਮੁੰਡੇ ਦੋ ਆਉਂਦੇ ਆ ਤੇ ਨਾਲ ਹੀ ਬੈਟਰੀਆਂ ਲੈ ਕੇ ਇੱਥੋਂ ਦੀ ਰਫੂ ਚੱਕਰ ਹੋ ਜਾਂਦੇ ਆ। ਤੇ ਮੌਕੇ ਤੇ ਜਦੋਂ ਥਾਣੇ ਕੰਪਲੇਂਟ ਦਿੰਦੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਤੁਹਾਨੂੰ ਜਿਹੜੀ ਚੀਜ਼ਾਂ ਜਿਹੜੀਆਂ ਉਹ ਤੁਹਾਨੂੰ ਕੋਰਟ ਥਰੂ ਮਿਲੂਗੀਆਂ, ਪਰ ਸਾਨੂੰ ਕੋਈ
ਲੱਗ
ਟਾਈਮ ਘੱਟ
ਆਸ ਨਹੀਂ ਹਲੇ ਹੈਗੀ।
ਲੱਗ ਲੱਗ ਸਰ ਕੋਈ ਛੇ ਵਜੇ ਰਿਹਾ ਸੀ, ਉਹ ਪਹਿਲਾਂ ਆਏ ਨੇ, ਆ ਕੇ ਉਹ ਫਿਰ ਵਾਪਸ ਪਿੱਛੇ ਗਏ ਨੇ।
ਲੋਕ ਇਹਨਾਂ ਦਾ ਕਹਿਣਾ ਕਿ ਸਾਡੀ ਜਿਹੜੀਆਂ ਚੋਰੀਆਂ ਜਿਹੜੀ ਹੋਈਆਂ ਕਿ POLICE ਵੱਲੋਂ ਕੋਈ ਫੜਿਆ ਜਾਵੇ। ਪਰ ਪਰਿਵਾਰ ਦੇਖ ਸਕਦੇ ਹੋ, ਘਰ ਦੇ ਘਰ ਦਾ ਗੁਜ਼ਾਰਾ ਜਿਹੜਾ ਅਸੀਂ ਆਪਾਂ ਈ ਰਿਕਸ਼ੇ ਤੋਂ ਹੀ ਜਿਹੜਾ ਕਰ ਰਹੇ ਹਾਂ, ਤੇ ਪਰ ਸਾਡਾ ਜਿਹੜਾ ਦੋ ਦਿਨ ਹੋ ਗਿਆ ਸਾਡਾ ਘਰ ਦਾ ਗੁਜ਼ਾਰਾ ਜਿਹੜਾ ਬੜਾ ਔਖਾ, ਕਿਉਂਕਿ ਆਪਾਂ ਕਿਸ਼ਤ ਵੀ ਕੱਢਣੀ ਹੈ ਤੇ ਬੈਟਰੀਆਂ ਦਾ ਜਿਹੜਾ ਛੱਤੀ ਹਜ਼ਾਰ ਰੁਪਏ ਜਿਹੜਾ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਬੈਟਰੀਆਂ।
ਪਿੱਛੇ ਕਿਤੇ ਜੋ ਸੀਸੀਟੀਵੀ ਚੈੱਕ ਕੀਤਾ ਸੀ,
ਬਿਲਕੁਲ ਇਸ ਖਬਰ ਦੇ ਨਾਲ ਕੋਈ ਹੋਰ ਅਪਡੇਟ ਆਂਦੀ ਹੈ ਤੁਹਾਨੂੰ ਜ਼ਰੂਰ ਸਾਂਝੀ ਕੀਤੀ ਜਾਏਗੀ। ਹੁਣ ਤੱਕ ਜੁੜੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ।